ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ
ਨਵੇਂ ਬਲੌਗ 'ਚ।
ਨਵੇਂ ਵਲੌਗ ਦੇ ਵਿੱਚ।
ਹਾਂਜੀ, ਤੇ ਤੁਸੀਂ ਹੁਣ ਹੈਰਾਨ ਹੋਵੇ ਹੋਵੋਗੇ ਅਸੀਂ ਤਿੰਨੇ ਜਣੇ ਕਿੱਧਰ ਆਏ ਹੋਏ ਆ।
ਮੇਰੇ
ਤੇ ਤੁਹਾਨੂੰ ਜਿਵੇਂ ਪਤਾ ਵੀ ਰੋਲਾ ਪਿਆ ਹੋਇਆ ਸੀ ਵੀ ਨਾਨਕੇ ਜਾਣਾ, ਨਾਨਕੇ ਜਾਣਾ, ਤੇ ਹੁਣ ਆਪਾਂ ਨੰਨੂ ਦੇ ਨਾਨਕੇ ਆਏ ਹੋਏ ਆ। ਤੇ ਉੱਪਰ ਤੁਸੀਂ ਇੱਕ ਹੋਰ ਕਾਕਾ ਦੇਖ ਸਕਦੇ ਹੋ ਛੋਟਾ ਜਿਹਾ, ਉਹ ਦੇਖੋ, ਇਹ ਸਹਿਜੂ ਹੈ ਸਾਡੀ, ਠੀਕ ਹੈ।
ਸਹਿਜੂ ਸਹਿਜੂ ਹਾਈ ਕਰ ਦੋ।
ਜਦੋਂ ਵੱਡੀ ਹੋਏਗੀ ਵੇਖੇਗੀ, ਮੈਨੂੰ ਵਲੌਗ ਚ ਲਿਆ ਸੀ ਛੋਟੀ ਜੀ ਨੂੰ, ਹੈ ਨਾ ਮਨਪ੍ਰੀਤ? ਤੇ ਅਸੀਂ ਕਿਹਾ ਚੱਲ ਅੱਜ ਵਲੌਗ ਦੀ ਸ਼ੁਰੂਆਤ ਕਰਦੇ ਹਾਂ। ਮੌਸਮ ਬਹੁਤ ਠੰਡਾ, ਅਸੀਂ ਏਦਾਂ ਬੈਠੇ ਹੋਏ ਆ ਨਾ, ਧੁੱਪ ਧੁੱਪ ਹੈ ਨਹੀਂ। ਤੇ ਹੁਣ ਅਸੀਂ ਚੱਲੇ ਸੀ ਮਾਛੀਵਾੜੇ, ਥੋੜ੍ਹਾ ਜਿਹਾ ਕੰਮ ਸੀਗਾ, ਤੇ ਉਹ ਅਸੀਂ ਹੁਣ ਜਾ ਕੇ ਆਵਾਂਗੇ, ਠੀਕ ਹੈ ਜੀ। ਉਸ ਤੋਂ ਬਾਅਦ ਅਗਲਾ ਪ੍ਰੋਗਰਾਮ ਫਿਰ ਤੁਹਾਨੂੰ ਨਾਲ ਦੀ ਨਾਲ ਪਤਾ ਲੱਗ ਹੀ ਜਾਏਗਾ।
ਮੰਮਾ
ਤੇ ਫਿਲਹਾਲ ਆਪਾਂ ਚੱਲੀਏ।
ਚਲੋ, ਉਹ ਵਾਲ ਫੜ ਲਿਓ ਉਹਦੇ।
ਗੋਦੀ 'ਚ
ਵਾਲ ਫੜ ਲੈ ਨੰਨੂ ਤੇਰੇ।
ਅਰੇ ਕਿੰਨੀ ਲੱਗੀ ਹੈ ਚਟਨੀ।
ਹਾਂਜੀ, ਤੇ ਹੁਣ ਅਸੀਂ ਨਿਕਲ ਚੁੱਕੇ ਹਾਂ ਨੰਨੂ ਨੂੰ ਲੈ ਕੇ। ਤੇ ਨੰਨੂ
ਨਹੀਂ, ਕਿੱਧਰ ਵੀ ਨਹੀਂ, ਮੈਨੂੰ ਬਸ ਚੀਜ਼ ਚਾਹੀਦੀ ਹੈ।
ਇਹ ਇਹਨੂੰ ਅਸੀਂ ਕਿਹਾ ਸੀ ਵੀ ਕੋਈ ਚੀਜ਼ ਨਹੀਂ ਮੰਗਣੀ ਹੈਗੀ, ਠੀਕ ਹੈ ਨਾ, ਪਹਿਲਾਂ ਆਪਾਂ ਆਪਣੇ ਕੰਮ ਜਾਈਏ, ਫੇਰ ਚੀਜ਼ ਤੈਨੂੰ ਦਵਾ ਦਾਂਗੇ। ਪਹਿਲਾਂ ਹੀ ਦੇਖ ਲਓ ਬਾਹਰ ਨਿਕਲੇ ਚੀਜੀ ਚੀਜੀ ਲੱਗ ਗਈ ਕਰਨ। ਤੇ ਮੌਸਮ ਬਹੁਤ ਜ਼ਿਆਦਾ ਖੂਬਸੂਰਤ ਹੈ, ਬਹੁਤ ਠੰਡਾ ਹੈ, ਕਿਆ ਬਾਤ ਹੈ ਅੱਜ ਤਾਂ।
ਇੱਧਰ ਦੇਖੋ, ਇੱਧਰ ਮੌਸਮ। ਉਹ ਤਾਂ ਥੋੜੀ ਥੋੜੀ ਗਰਮੀ ਹੈ ਪਰ ਧੁੱਪ ਬਿਲਕੁਲ ਨਹੀਂ ਹੈਗੀ, ਬਹੁਤ ਵਧੀਆ
ਅੱਜ ਅਸੀਂ ਆਏ ਆ।
ਹਾਂ ਹਾਂ, ਧੁੱਪ ਨਹੀਂ ਹੈਗੀ,
ਲੱਗ ਰਿਹਾ।
ਪਾਪਾ ਜੀ, ਪਾਪਾ ਜੀ,
ਮੇਨ ਗੱਲ ਇਹ ਹੈ। ਧੁੱਪ ਨਾ ਹੋਵੇ ਤਾਂ ਤੁਹਾਨੂੰ ਪਤਾ ਫਿਰ ਗਰਮੀ ਲੱਗਣੀ ਨਹੀਂ।
ਅੱਜ ਅਸੀਂ ਆਏ ਆ,
ਤੇ ਸਹਿਜੂ ਵੀ ਕਹਿੰਦੀ ਸੀ ਆਉਣ। ਅਸੀਂ ਸੋਚਿਆ ਵੀ
ਆਹੋ,
ਅੱਜ ਅਸੀਂ ਆਏ ਆ ਨਾਨਕੇ।
ਚੱਲ ਸਹਿਜੂ ਨੂੰ ਲੈ ਚੱਲਦੇ ਆ, ਫਿਰ ਅਸੀਂ ਕਿਹਾ ਜੇ ਰੋਣ ਲੱਗ ਗਈ ਫੇਰ
ਮੁੜ ਕੇ ਉਹਨੂੰ ਸਾਂਭਦੇ ਫਿਰਨਾ ਹੀ, ਹੋਰ ਕੀ, ਉਹਨੂੰ ਕਿਤੇ ਸਾਂਭਣਾ ਹੀ ਔਖਾ ਹੋ ਜਾਣਾ ਯਾਰ ਆਪਾਂ ਨੂੰ, ਤਾਂ
ਰੋਵੇ ਨਾ।
ਪਾਪਾ ਜੀ, ਬਲੌਗਰਾਂ ਨੂੰ ਕਹਿ ਦੋ ਅੱਜ ਅਸੀਂ ਨਾਨਕੇ ਆਏ ਆ।
ਕਰਕੇ। ਹਾਂਜੀ ਬੇਟਾ,
ਵਲੋਗਰਾਂ ਨੂੰ, ਸਬਸਕ੍ਰਾਈਬਰਾਂ ਨੂੰ।
ਬਲੌਗਰ ਹੈ ਸਬਸਕ੍ਰਾਈਬਰਾਂ ਨੂੰ ਬੇਟਾ, ਬਲੌਗਰ ਤੇ ਆਪਾਂ
ਬਲੌਗਰ ਸਾਹਿਬ ਜੀ ਤੇ ਤੁਸੀਂ ਹੋ, ਅਸੀਂ ਥੋੜੀ।
ਸਬਸਕ੍ਰਾਈਬਰਾਂ ਨੂੰ ਕਹਿਣਾ ਵੀ ਅਸੀਂ ਭਾਈ ਅਸੀਂ ਆਏ ਆ ਨੰਨੂ ਦੇ ਨਾਨਕੇ ਹੀ।
ਇੱਧਰ ਕੱਦੂ ਹੁੰਦਾ ਵੇ,
ਆਹੋ, ਕੱਦੂ ਹੋ ਰਿਹਾ ਵਾ ਹੁਣ, ਇਹੀ ਆ ਝੋਨਾ ਲੱਗਣਾ ਤਾਂ ਕੱਦੂ ਹੋ ਰਿਹਾ, ਤਾਂ ਕਰਕੇ
ਅਨ
ਇੱਧਰ ਪਾਣੀ ਪੂਣੀ ਲੱਗੇ ਨੇ।
ਪਾਣੀ ਦੀ ਬਹੁਤ ਜ਼ਿਆਦਾ ਹੁਣ ਇਸ ਟਾਈਮ ਖਪਤ ਹੋ ਰਹੀ ਹੈ ਨਾ ਪੰਜਾਬ 'ਚ, ਧਰਤੀ ਹੇਠਲਾ ਪਾਣੀ ਬਹੁਤ ਜ਼ਿਆਦਾ ਕੱਢਿਆ ਜਾ ਰਿਹਾ, ਪਰ ਕੀ ਕਰ ਸਕਦੇ ਆ, ਚਲੋ ਕੋਈ ਗੱਲ ਨਹੀਂ, ਕਰਦੇ ਬੰਦ।
ਅਨ ਅਨ ਤੇ ਮੈਨੂੰ ਚੀ ਆਇਓ।
ਬੋਲਦੇ ਨਹੀਂ ਹੈ, ਉਹੀ ਰਸਤਾ ਹੈ ਜਿੱਥੋਂ ਅਸੀਂ ਤੁਰ ਕੇ ਜਾਂਦੇ ਹੁੰਦੇ ਸੀ ਸਕੂਲ ਨੂੰ,
ਅੱਛਾ ਅੱਛਾ, ਇੱਥੋਂ ਤੁਰ ਕੇ ਜਾਂਦੇ ਸੀ ਤੁਸੀਂ ਸਕੂਲ?
ਚੜੋਦੀ।
ਹੈ
ਹਾਂ, ਐ ਤੁਰ ਕੇ ਜਾਂਦੇ ਹੁੰਦੇ ਸੀ, ਕਈ ਵਾਰੀ ਸਾਈਕਲ ਤੇ ਜਾਣਾ, ਕਈ ਵਾਰੀ ਚਾਚੇ ਨੇ ਛੱਡ ਕੇ ਆਣਾ।
ਹੈ
ਹੋਰ ਇੱਧਰ ਐ ਨੂੰ ਜਾਂਦੇ ਹੁੰਦੇ ਸੀ।
ਉਹ ਪਰੇ ਸਕੂਲ ਹੈ ਨਾ ਤੁਹਾਡਾ, ਉਹ ਸਾਹਮਣੇ।
ਹਾਂ, ਉਸ ਸਾਈਡ ਉਹ ਰਿਹਾ ਉਹਦਾ ਬੋਰਡ।
ਤੇ ਇੱਧਰੋਂ ਫਿਰ ਕਾਲਜ ਜਾਣਾ। ਕਿੰਨੀਆਂ ਵਧੀਆ ਯਾਦਾਂ ਜੁੜੀਆਂ ਹੁੰਦੀਆਂ ਨੇ ਨਾ।
ਹਾਂ, ਸਹੀ ਗੱਲ ਹੈ।
ਉਹ 'ਚ ਇੱਕ ਛੇਦ ਕਰੀ ਹੋਈ ਤੇ ਉਹਨਾਂ ਉਹ 'ਚ ਜੇ ਤੁਸੀਂ ਪਾਣੀ ਡਾਲੋ ਤੇ ਉਛਲਣ ਲੱਗ ਪੈਂਦਾ ਹੈ।
ਕਹਿੰਦੀ ਸੈਜੂ ਵਾਸਤੇ ਉਹ ਲੈ ਲਓ, ਹਾਂ ਟੱਬ ਲੈ ਲਓ ਨਹਾਉਣ ਵਾਲਾ ਸੈਜੂ ਵਾਸਤੇ।
ਤੇ ਮੇਰੇ ਵਾਸਤੇ ਵੀ ਲੈ ਲਓ ਓਏ।
ਤੇਰੇ ਵਾਸਤੇ ਛੋਟੀ ਹੁੰਦੀ ਤੇ ਲਿਆ ਤੇ ਅਸੀਂ, ਤੂੰ ਵਿੱਚ ਖੇਡੀ ਨਹੀਂ ਹੈਗੀ, ਰੋਣ ਲੱਗ ਜਾਂਦੀ ਸੀ। ਤੇ ਕਿਉਂ ਮਾਰਦੀ ਮੈਨੂੰ? ਤੂੰ ਰੋਣ ਲੱਗ ਜਾਂਦਾ ਸੀ ਨਾ ਫਿਰ।
ਨਹੀਂ, ਮੈਨੂੰ ਨਹੀਂ ਪਤਾ, ਮੈਨੂੰ ਨਹੀਂ ਲੈ
ਉਹਨਾਂ ਨੇ ਬੜਾ ਮੈਂ ਮੈਂ
ਨਹੀਂ ਲੈਣਾ, ਮੈਨੂੰ ਤਾਂ ਟੱਪ ਨਹੀਂ ਲੈਣਾ ਟੱਪ।
ਤੁਸੀਂ ਲੈ ਲਓ।
ਰੋਡ ਦੇ ਕਿੰਨਾ ਸੋਹਣਾ ਯਾਰ ਬਣਿਆ ਹੋਇਆ ਨਾ।
ਹੂੰ, ਦੁਬਾਰਾ ਬਣੀ ਹੈ ਸੜਕ ਹਨਾ।
ਮੈਨੂੰ ਨਹੀਂ ਟੱਪ ਚਾਹੀਦਾ।
ਹਾਂ,
ਪਾਪਾ, ਮੈਨੂੰ ਨਹੀਂ ਟੱਪ ਚਾਹੀਦਾ ਹੈ, ਮੈਨੂੰ ਤਾਂ ਨਹੀਂ ਟੱਪ ਚਾਹੀਦਾ ਮੈਨੂੰ।
ਪਰ ਦੇਖੋ ਕਿੰਨਾ ਸੋਹਣਾ ਲੱਗ ਰਿਹਾ ਯਾਰ ਹਨਾ।
ਸਹੀ ਗੱਲ ਹੈ।
ਧੁੰਦ ਧੁੰਦ ਜੀ ਤੇ ਮੀਂਹ ਵਾਲਾ ਮੌਸਮ।
ਚਲੋ ਨਾ।
ਹਾਂਜੀ, ਤੇ ਹੁਣ ਅਸੀਂ ਆਏ ਆ ਮਾਛੀਵਾੜੇ ਤੇ ਕੱਲ੍ਹ ਜਿਹੜਾ ਸਵੀਟ ਇੱਥੇ ਸਾਡੀ ਹੋਈ ਸੀ ਇੰਗੇਜਮੈਂਟ, ਤੇ ਮੈਂ ਸੋਚਿਆ ਵੀ ਹੁਣ ਆਪਾਂ ਕੁਝ ਖਾਣ ਪੀਣ ਨੂੰ ਲੈ ਲਈਏ ਨਾ, ਮਾਛੀਵਾੜੇ ਆਏ ਤਾਂ ਹੈਗੇ ਕੰਮ ਤੇ
ਅੰ-
ਕੱਲ ਰਾਤੀ ਵੀ ਕੁਝ ਲੈ ਕੇ ਨਹੀਂ ਸੀ ਆਏ ਆਪਾਂ ਹਨਾ।
ਹੁਣ ਚੱਲਦੇ ਆ ਨੰਨੂ। ਹਾਂ, ਨੰਨੂ ਵਾਸਤੇ ਹੁਣ ਨਾਲੇ ਚੀਜ਼ੀ ਲੈਣੀ।
ਮੇਰੇ ਵਾਸਤੇ ਉਹ ਸੱਜ ਵਾਸਤੇ ਅਸੀਂ ਅਮ, ਅੰਦਰ ਜਾ ਕੇ ਪਤਾ ਕੀ ਲੈਣਾ ਹੈ?
ਹਾਂ ਠੀਕ, ਚਲ ਆਜੋ ਫੇਰ, ਆਜੋ
ਦਿਖਾਵਾਂਗੇ ਤੁਹਾਨੂੰ ਵੀ ਕੀ ਕੀ ਲੈ ਕੇ ਆਣਾ।
ਕੀ ਕੀ ਨਹੀਂ ਲੈਣਾ,
ਚਲੋ ਫਿਰ।
ਆਜੋ, ਚਲ ਆਜੋ ਆਜੋ।
ਸਿਰਫ ਮਾੜੀ ਮੋਟੀ ਚੀਜ਼ ਲੈ ਕੇ ਵਾਪਸ ਆ ਜਾਓ। ਐਨ ਤੇ ਇੱਧਰ ਨੰਨੂ ਐਨੀ ਜਿੱਦ ਕਰਦੀ ਪਈ ਹੈ ਨਾ, ਬਹੁਤ ਜ਼ਿਆਦਾ।
ਆਦਾ
ਚਾਕਲੇਟ ਲੈਣੀ ਹੁਣ ਕਹਿੰਦਾ। ਮੈਂ ਉਹਨੂੰ ਕਿਹਾ ਛੋਲੇ ਭਟੂਰੇ ਲਏ ਆਪਾਂ ਤੇ ਤੂੰ ਉਹ ਖਾ ਲਈ। ਨਹੀਂ ਬਸ ਉਹੀ ਬਸ ਯਾਰ। ਹੁਣ ਆਹ ਲੈ ਕੇ ਆਏ ਸੀ ਛੋਲੇ ਭਟੂਰੇ ਤੇ ਅਸੀਂ ਖਿਲਾਰੇ ਪਾ ਤੇ ਨੇ, ਤੇ ਹੁਣ ਲੱਗਾ ਵਲੌਗ ਬਣਾਉਣ ਵਾਸਤੇ, ਹੁਣ ਯਾਦ ਆਇਆ ਇੱਕ। ਤੇ ਇੱਧਰ ਤੇ ਸਾਰੇ ਤਿਆਰ ਹੋ ਗਏ ਨੇ ਤੇ ਅਸੀਂ ਮੂੰਹ ਵੀ ਨਹੀਂ ਧੋਤੇ ਤਿੰਨਾਂ ਜੀਆਂ ਨੇ, ਨੰਨੇ ਸਾਡੇ ਨੇ ਤੇ ਖਾਸ ਕਰਕੇ। ਦੇਖੋ, ਆਹ ਦੇਖੋ, ਅੱਖਾਂ ਦੇਖੋ ਤੁਸੀਂ ਇਹਦੀਆਂ, ਤੇ ਉਧਰ ਦੇਖੋ ਉਹ ਸਾਹਮਣੇ, ਉਹ ਦੇ ਇਹ ਆਹ ਦੇ ਉਹ ਕਿੱਦਾਂ ਖਾਣ।
ਹੂੰ,
ਓ ਟਿੱਡੀ, ਤੂੰ ਭਟੂਰੇ ਖਾਣੇ ਦੱਸ ਹੈ, ਦੱਸ ਕਿਵੇਂ ਲੱਗੀ? ਦੇਖੀ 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 ਮਨਪ੍ਰੀਤ,
ਹੋਰ ਉਧਰ ਵੇਖੋ, ਓਏ ਓਏ ਓਏ,
ਹਾਏ ਹਾਏ ਹਾਏ, ਗੋ ਮੱਕੇ ਨੂੰ ਤੁਰੀ ਹੋਈ ਹੈ।
ਹੋਰ ਵੇਖ ਲੋ।
ਲੱਡੂ ਰੱਜ ਕੇ ਤੂੰ ਓਏ, ਭੁੱਖੀ ਚੜ ਗਈ।
ਹੁਣ ਇਹ ਇਹ ਛੋਲਾ ਭਟੂਰਾ ਨਾ ਮੇਰਾ ਸ਼ਾਮ ਨੂੰ ਖਾਵਾਂਗੀ ਯਾਰ।
ਅੱਛਾ ਚੱਲ ਠੀਕ ਹੈ, ਸ਼ਾਮੀ ਖਾ ਲਈ।
ਹਮ, ਨਹਾ ਕੇ ਤੇ ਖਾਵਾਂਗੀ ਫੇਰ।
ਚੱਲ ਹੁਣ ਮੈਂ ਤੇ ਖਾ ਲਵਾਂ ਫਟਾਫਟ।
ਅਜੇ ਬਰਗਰ ਵੀ ਪਿਆ ਆਪਣਾ, ਸਮਾਨ ਪਏ ਨੇ ਅਜੇ।
ਠੀਕ ਹੈ ਜੀ। ਬਰਗਰ ਪਿਆ, ਬਰਗਰ ਖਰਾਬ ਹੋ ਗਿਆ ਹੋਣਾ। ਹਾਂ, ਉਹ ਰਾਤੀ ਕਿੰਨਾ ਸਮਾਨ ਲਿਆਂਦਾ ਸੀ, Manchurian, burger, spring roll, momos, ਚਾਰ ਚੀਜ਼ਾਂ ਲਿਆਂਦੀਆਂ ਸੀ, ਖਾਧੀਆਂ।
ਮੈਂ ਤਾਂ ਸਪਰਿੰਗ ਰੋਲ।
ਉਸ ਤੋਂ ਬਾਅਦ ਠੰਡਾ ਵੀ ਬਹੁਤ ਜ਼ਿਆਦਾ ਪੀਣਾ ਪਿਆ ਤਾਂ ਜਾ ਕੇ ਹਜਮ ਹੋਇਆ।
ਠੰਡਾ ਪਿਆ ਮਨਦੀਪ ਆਪਣੇ ਕੋਕ?
ਹਾਂ।
ਆਪਣਾ ਇਨਵੇਟਰ ਖਤਮ ਹੋ ਗਿਆ।
ਓਹੋ, ਇਹ ਭਗਵੰਤ ਮਾਨ ਸਾਹਿਬ ਕਹਿੰਦੇ ਸੀ ਪਲਕ ਨਹੀਂ ਝਪਕੇਗੀ ਬਿਜਲੀ। ਐਡੇ ਐਡੇ ਲੰਬੇ ਕੱਟ ਲੱਗ ਜਾਂਦੇ ਆ, ਦੇਖ ਲਓ।
ਮਾਮੀ ਜੀ।
ਹਾਂਜੀ।
ਮੋਦੀ ਜੀ ਨੂੰ ਕਹਿ ਬਈ ਆ ਲਾਈਟ ਬੜਵਾ ਦੇ।
ਮੋਦੀ ਜੀ ਨੂੰ। ਮੋਦੀ ਕੀ ਲੱਗਦਾ ਹੈ ਆਪਣਾ ਮਾਮਾ?
ਹੂੰ ਮਾਮੀ ਮੋਦੀ ਦੀ ਰਿਸ਼ਤੇਦਾਰ ਹੈ।
ਹਾਂਜੀ।
ਮੇਰਾ ਨਾਨਾ ਲੱਗਦਾ ਮੋਦੀ।
ਮੋਦੀ ਜੀ ਰਿਸਪੈਕਟ ਦੇ ਕਿੱਦਾਂ ਦੇ ਰਹੀ ਹੈ ਟਿੱਡੀ। ਹਾਂ, ਵੈਸੇ ਪ੍ਰਧਾਨ ਮੰਤਰੀ ਰਿਸਪੈਕਟ ਤਾਂ ਬਣਦੀ ਹੈ ਭਾਈ।
ਪਤਾ ਮੇਰੇ ਕੀ ਲੱਗਦੇ ਆ?
ਹਾਂਜੀ।
ਅੰਕਲ।
ਅੰਕਲ ਲੱਗਦੇ ਮੋਦੀ ਜੀ, ਠੀਕ ਹੈ।
ਉਹ ਮਾਮਾ ਜੀ ਆ ਨਾਨੀ ਦੇ।
ਕਹਿੰਦੀ ਮੋਦੀ ਮਾਮਾ, ਮੋਦੀ ਨਾਨੀ ਦੇ ਮਾਮਾ ਜੀ ਨੇ।
ਸਾਜੂ ਦੇ ਔਰ ਮੇਰੇ ਅੰਕਲ ਜੀ ਹਨ।
ਸੈਜੂ ਦੇ ਤੇ ਤੇਰੇ ਅੰਕਲ ਜੀ ਆ, ਠੀਕ ਹੈ।
ਅਮ,
ਹੈਲੋ ਪੂੰਛਾਂ ਵਾਲਾ ਸੁਰਮਾ ਪਟਾਕੇ
ਓਏ ਪਟਾਖਿਆ।
ਪਟਾ ਪੂੰਛਾਂ ਵਾਲਾ ਸੁਰਮਾ ਲੈ ਕੇ ਸਹੇਲੀਆਂ।
ਮੈਨੂੰ
ਹਾਂਜੀ, ਤੇ ਮੈਂ ਹੁਣ ਅਚਾਨਕ ਨਾ ਇੱਧਰ ਆਇਆ ਤੇ ਚੱਕਰ ਇਹ ਪੈ ਗਿਆ ਵੀ ਕਾਵਾਂ ਰੋਲੀ ਪੈ ਗਈ ਹੈ। ਹਾਂ, ਸੁਣਿਓ ਜਰਾ ਕਾਵਾਂ ਰੋਲੀ ਸੁਣਿਓ ਪਹਿਲਾਂ। ਤੇ ਇਹਦਾ ਮੇਨ ਮੇਰੇ ਹਿਸਾਬ ਨਾਲ ਕੰਮ ਇਹ ਹੈ ਵੀ ਮੇਨ ਕਾਰਨ ਇਹ ਹੈ ਬਈ ਇਹਨਾਂ ਨੇ ਜਾਂ ਤਾਂ ਕੋਈ ਚੀਜ਼ ਦੇਖ ਲਈ ਹੈ, ਸੱਪ ਸੁੱਪ ਦੇਖ ਲਿਆ, ਜਾਂ ਕੋਈ ਚੱਕਰ ਪੈ ਗਿਆ, ਉਹ ਕਾਂ ਕੂ ਮਰ ਗਿਆ, ਤੇ ਇਹ ਤਾਂ ਰੌਲਾ ਪਾਉਂਦੇ ਹੁੰਦੇ ਨੇ। ਮੇਰੇ ਹਿਸਾਬ ਨਾਲ ਸੱਪ ਸੁੱਪ ਦੇਖ ਲਿਆ ਇਹਨਾਂ ਨੇ। ਆਹ ਦੇਖ ਲਓ ਕਿੱਦਾਂ ਰੌਲਾ ਪਾ ਰਹੇ ਨੇ। ਕਾਵਾਂ ਰੋਲੀ ਇਹਨੂੰ ਕਹਿੰਦੇ, ਕਾਵਾਂ ਰੋਲੀ। ਸਾਰੇ ਇਕੱਠੇ ਹੋ ਗਏ ਨਾ ਇੱਧਰ, ਕਿੰਨੇ ਸਾਰੇ ਬੈਠੇ ਹੋਏ ਨੇ ਆਹ ਦਰਖਤ ਤੇ। ਆਹ ਦੇਖੋ, ਆਹ ਦੇਖੋ, ਕਾਵਾਂ ਰੋਲੀ। ਲਓ ਜੀ।
ਐ ਹੱਥ ਤੇ ਛੱਡ ਉਹਨੂੰ ਵਿਚਾਰੀ ਨੂੰ, ਹੱਥ ਤੇ ਛੱਡ ਦੇ ਹੱਥੋਂ।
ਇਹ ਕੀ ਕਿਵੇਂ ਬਣੀ ਹੈ?
ਓਏ ਆਪ ਹੀ ਨਟਕ ਜੀ ਕਾਕੇ ਨੂੰ ਉਹਨੂੰ ਚੱਕਿਆ।
ਉਹ ਕਲਿੱਕ ਕਰ ਦੋ ਬਟਨ।
ਕਿਵੇਂ ਔਖੀ ਹੋਈ ਪਈ ਹੈ। ਇੱਥੋਂ ਫੜ ਲੈ, ਰੁਕ ਜਾ। ਇਹ ਇੱਥੋਂ,
ਇਹ ਇੰਜ ਫੜ।
ਕਲਿੱਕ ਕਰ ਦੋ ਬਟਨ ਕਹਿੰਦੀ।
ਇੱਥੋਂ ਫੜ, ਇੱਥੋਂ,
ਕਰਤਾ ਬਾਬੂ ਮੈਂ।
ਕਰਤੇ ਤੇ
ਇੱਥੋਂ, ਹਾਂ,
ਹਾਂ,
ਉਹ
ਐਦਾਂ ਫੜੀ।
ਉਹ ਨੱਕ ਵੜ ਲਈ ਉਹਦੀ।
ਲਗਵਾ ਲਈ।
ਲਿਆ, ਰੁਕ ਜਾ, ਰੁਕ ਜਾ, ਪਹਿਲਾਂ ਸਾਹ ਲੈ ਲੈ।
ਲੱਗਦਾ।
ਇਹ ਸਾਹ ਠੀਕ ਹੋ ਜਾ ਪਹਿਲਾਂ। ਇਹ
ਹਾਏ, ਸਾਹ ਚੜ ਗਿਆ।
ਚਲੋ ਹੈਲੋ।
ਹੁਣ ਫੜ। ਇਹ ਹੁਣ ਫੜ, ਹੁਣ ਫੜ ਨੰਨੀ।
ਇਹ ਨੰਨੂ ਕੋਲ ਜਾਂਦੀ ਹੈ, ਵੇਖਿਓ।
ਨੰਨੀ, ਹੁਣ ਫੜ।
ਨੰਨੂ ਫੜ।
ਹਾਏ।
ਹਮ, ਕਹਿੰਦੀ ਚੱਕ।
ਨੱਕ।
ਚੱਲ ਜੀ।
ਨੰਨੇ, ਇੱਧਰ ਵੇਖੀ,
ਨਹੀਂ, ਕੋਈ ਗੱਲ ਨਹੀਂ, ਇੱਧਰ ਵੇਖੋ।
ਉਹ ਨੰਨੂ ਦੇ ਵਾਲ ਇੱਧਰ ਵੇਖਿਓ, ਵਾਲ ਫੜ ਲਏ ਨੇ ਉਹਦੇ।
ਇੱਧਰ ਵੇਖ ਕਾਕੇ।
ਇੱਧਰ ਵੇਖ ਸੈਜੂ।
ਇਹਦਾ ਵੀ ਮੂੰਹ ਅੱਡ ਕਰ। ਇਹ ਉਂਝ।
ਹੁਣ ਕਲ- ਉਹ ਬਟਨ ਦਬਾ ਦਿਓ ਜਿਹੜਾ ਫੋਟੋ ਵਾਲਾ।
ਕਿੰਨੀਆਂ ਦੇ ਖਿੱਚਦੀਆਂ ਬਾਬੂ ਤੇਰੀਆਂ।
ਹੁਣ ਉਹ ਵਾਲਾ।
ਵੈਰੀ ਗੁੱਡ, ਬਹੁਤ ਅੱਛੇ। ਚੱਲ ਲਾ ਦੇ ਹੁਣ, ਲਾ ਦੇ, ਥੱਕ ਜਾਏਗਾ ਹੁਣ ਤੂੰ।
ਚਲੋ ਜੀ, ਆ ਜਾਓ ਹੁਣ।
ਚਲੋ ਦਿਖਾਓ ਹੁਣ।
ਆ ਰਹੇ ਨੀਚੇ ਭੰਗੜਾ।
ਨੰਨੂ ਦੇ ਦਾਦੂ ਦਾ ਫੋਨ ਆਇਆ ਹੋਇਆ ਦੇਖੋ। ਹੋਰ ਕੀ ਖਾਧਾ ਉਹ ਵੀ ਦੱਸ ਦੇ।
ਹੋਰ ਖਾਦਾ ਸੀ ਚਾਕਲੇਟ। ਹਾਂਜੀ, ਹੋਰ ਬਸ ਠੀਕ ਹੈ। ਰਾਤੀ ਅਸੀਂ ਕੀਤਾ ਸੀ ਡਾਂਸ।
ਖਾਧਾ ਕੀ ਸੀ?
ਖਾਦਾ ਖਾਦਾ ਸੀ ਅਸੀਂ ਛੋਲੇ ਭਟੂਰੇ,
ਛੋਲੇ ਭਟੂਰੇ ਰਾਤੀ ਥੋੜੀ ਖਾਧੇ, ਰਾਤੀ ਦੱਸ ਮਨਚੂਰੀਅਨ ਖਾਧਾ ਸੀ, burger
Manchurian, burger, momos, spring roll, ਇੰਨਾ ਕੁਝ ਖਾਦਾ ਸੀ ਔਰ ਬਸ ਠੀਕ ਹੈ।
ਇੱਕ। ਚੱਲ
ਹਾਂਜੀ, ਤੇ ਇੱਧਰ ਤਿਆਰ ਹੋ ਰਹੇ ਨੇ, ਅਸੀਂ ਤਿਆਰ ਆ, ਨੰਨੂ ਵੀ ਰੈਡੀ ਏ। ਕਿੱਥੇ ਜਾ ਰਹੇ ਆ ਬੋਲਦੇ ਨਹੀਂ ਆਪਾਂ?
ਅੱਜ ਅਸੀਂ ਕੁੰਡੀ ਵਾਲੀ ਬੀਬੀ ਦੇ ਘਰ।
ਮਨਪ੍ਰੀਤ ਦੇ ਨਾਨਕੇ।
ਖੁੰਡੀ ਵਾਲੀ ਬੀਬੀ ਦੇ ਘਰ। ਐਨੇ ਮੂੰਹ ਕਿਵੇਂ ਕਾਲਾ ਸ਼ਾਹ ਕੀਤਾ ਪਿਆ ਸਾਰਾ।
ਰੋਲਾ ਪਾਇਆ ਸੀ ਨੰਨੂ ਨੇ।
ਕਾਜਲ ਲਾਇਆ ਸੈਜੂ ਦਾ ਇੱਥੇ ਪਿਆ।
ਨੰਨੂ ਨੇ ਨਹੀਂ ਸੱਚ, ਮਨਪ੍ਰੀਤ ਨੇ।
ਮੈਂ ਕੀ ਰੌਲਾ ਪਾਇਆ ਸੀ?